ਕੀਤਾ ਯਾਰ, ਐਨ ਕੱਲਾ ਕੱਲਾ ਥਾਂ ਆ। ਦੇਖੋ ਲੇਵੇ ਤਾਂ ਨਾੜਾ ਨੂੜਾ।
ਵੀਰੇ ਹੈ ਸੋਲਾਂ, ਆਪਾਂ ਪੰਦਰਾਂ ਕਿਲੋ ਦੇ ਡੱਬੇ ਮਰਵਾ ਦੇਂਗੇ ਜਮਾ, ਕੋਈ ਮਰਵਾ ਲੇ।
ਅੱਛਾ, ਹੁਣ ਹੈ ਕਿੰਨੇ ਪੰਜ?
ਇਹ ਦੇਖੋ ਖੁੱਲੀ ਛੱਡ ਕੇ ਕੋਈ ਇਹਨੂੰ ਚੱਕਰ ਨਹੀਂ। ਇਹ ਦੇਖੋ ਲੈ ਪੁੱਤ ਓਏ, ਆਪਾਂ ਆਦੇ ਘਰੋਂ ਪੰਦਰਾਂ ਲੀਟਰ ਮਣਿਆ ਕੇ ਦੇਣਾ ਜੀ, ਤੇ ਸਵੇਰੇ ਆਪਾਂ ਨੂੰ ਬੰਦਾ ਕੋਈ ਲਾਂਭਾ ਨਾ ਦੇਵੇ, ਅਗਲਾ ਚੋ ਕੇ ਲਿਜਾਵੇ।
ਗੱਲ ਪੱਕੀ ਹੈ, ਗੱਲ ਪੱਕੀ ਹੈ। ਹਾਂ ਠੀਕ,
ਅਸਲ ਅਸਲ ਤਾਂ ਬੋਲਣ ਨਾਲ ਮੈਂ ਕਹਿੰਦਾ ਜੇ ਆਪਾਂ ਤੋਲ ਦਈਏ ਹਨਾ ਆਉਣ ਵਾਲੇ ਦਿਨਾਂ 'ਚ, ਫਿਰ ਨਜ਼ਾਰਾ ਜਿਹਾ ਆ ਜਾਊਗਾ।
ਹਾਂ ਹਾਂ।
ਉਹ ਝੋਟੀ ਪਹਿਲਣ ਹੈਗੀ, ਉਹ ਵੀ ਉਹ ਬੈਠੀ ਗਾਲਾਂ ਕਰੀ ਜਾਂਦੀ ਹੈ।
ਕਿਹੜੀ ਦੱਸ ਦਿਓ ਬਾਪੂ, ਗੁੱਸੇ ਹੋ ਜਾਊਗਾ ਤੇਰੇ ਨਾਲ, ਤੇਰੇ ਟੰਬੇ ਵਾਲੇ ਪੈਣਗੇ।
ਆਹ ਝੋਟੀ ਹੈ ਜੀ, ਆ ਜਾਓ ਆ ਜਾਓ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਲੱਭੇ ਕੋਲੇ ਪਹੁੰਚੇ ਹੋਏ ਆ ਪਿੰਡ ਕੋਟਲੀ ਦੇ ਵਿੱਚ। ਤੇ ਅੱਜ ਨਾ ਮਿੱਤਰੋ, ਅੱਜ ਆਪਾਂ ਤੁਹਾਨੂੰ ਜਿਹੜੀ ਆਹ ਝੋਟੀ ਦਿਖਾਉਣੀ ਹੈਗੀ, ਤੀਜਾ ਸੂਆ ਸੂਈ ਹੋਈ, ਤੇ ਇਹਦੀ ਜਾਣਕਾਰੀ ਆਪਾਂ ਲੈ ਕੇ ਦੇਣੀ ਆ। ਮੇਨ ਵੀਡੀਓ ਰਹੂਗੀ ਇਸ ਝੋਟੀ ਦੀ, ਤੇ ਬਾਕੀ ਜਿਹੜੇ ਪਸ਼ੂ ਬਾਈ ਦੇ ਬਾਹਰ ਰੱਖੇ ਹੋਏ ਆ ਨਾ ਯਾਰ, ਆਪਾਂ ਤੁਹਾਨੂੰ ਨਾ ਹਰ ਇੱਕ ਵੀਡੀਓ ਦੇ ਵਿੱਚ ਇਹ ਪਸ਼ੂ ਦਿਖਾਉਣੇ ਹੀ ਹੁੰਦੇ ਆ, ਕਿਉਂਕਿ ਜਿਹੜਾ ਯਾਰ ਆਪਾਂ ਕੱਚੇ ਥਾਂ ਤੇ ਪਸ਼ੂ ਬੰਨ੍ਹਦੇ ਆ, ਤੇ ਜਦੋਂ ਬੰਨ੍ਹ ਦਈਏ ਨਮਾ ਧਮਾ ਕੇ, ਤੇ ਫਿਰ ਨਾ ਐਂ ਬਹਿ ਕੇ ਇਹ ਟੌਰ ਨਾਲ ਆਪਦੀ ਨਾ ਗਾਲਾ ਗੱਪਾ ਐਂ ਕਰਦੀਆਂ ਨੇ। ਤੇ ਇਹਨਾਂ ਦੀ ਤੁਸੀਂ ਇਹ ਦੇਖ ਲਓ, ਦਰਖਤਾਂ ਦੀ ਛਾਵੇਂ ਵੀ ਬਹੁਤ ਵਧੀਆ ਨਜ਼ਾਰੇ ਨਾਲ ਪਸ਼ੂ ਬਹਿੰਦੇ ਆ ਮਿੱਤਰੋ। ਤੇ ਮੈਂ ਇਹੀ ਕਹਿੰਦਾ ਵੀ ਹਰਿਆਣੇ ਦੇ ਵਿੱਚ ਵੀ ਜਿਹੜੇ ਹੈਗੇ ਨਾ ਪਸ਼ੂ ਰੱਖਦੇ ਹੈਗੇ, ਤਾਂ ਉਹ ਐਸੇ ਲੋਟੀ ਕੱਚੇ ਰੇਤੇ ਦੇ ਉੱਤੇ ਵੱਧ ਤਰਜੀਹ ਦਿੰਦੇ ਹੈਗੇ। ਤੇ ਆਹ ਦੇਖ ਲਓ ਹੁਣ ਨਜ਼ਾਰੇ ਨਾਲ ਬੈਠੀਆਂ। ਤੇ ਆਪਾਂ ਇੱਕ ਗੱਲ ਹੋਰ ਵੀ ਨੋਟ ਕਰ ਲਗੇ, ਦੇਖੋ ਉਹ ਮੱਝ ਥੱਲੇ ਨਾ ਜੇ ਗੱਲ ਕਰੀਏ ਰੇਤਾ ਆ ਗਿਆ ਤੇ ਉੱਤੇ ਨਾ ਡੱਬ ਖੜੱਬੀ ਧੁੱਪ ਆ, ਤੇ ਫੇਰ ਵੀ ਦੇਖ ਲਓ ਨਜ਼ਾਰੇ ਨਾਲ ਬੈਠੀ ਹੈ ਧੁੱਪੇ ਵੀ। ਤੇ ਆਜੋ ਆਪਾਂ ਉਸ ਝੋਟੀ ਦੀ ਜਾਣਕਾਰੀ ਲੱਗੇ। ਤੇ ਬਾਕੀ ਵੀਡੀਓ ਤੇ ਜਿਹੜੇ ਆਹ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਹੁੰਦੇ ਆ, ਜੇ ਚੰਗੇ ਲੱਗਦੇ ਹੁੰਦੇ ਆ ਨਾ ਤਾਂ ਕਮੈਂਟ ਕਰਕੇ ਫਿਰ ਦੱਸਿਆ ਜ਼ਰੂਰ ਕਰੋ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਨਾਂ ਲਵਦੀਪ ਸਿੰਘ ਜੀ, ਪਿੰਡ ਕੋਟਲੀ ਖੁਰਦ, ਜ਼ਿਲ੍ਹਾ ਬਠਿੰਡਾ ਜੀ।
ਹਾਂ, ਜ਼ਿਲ੍ਹਾ ਬਠਿੰਡਾ।
ਹਾਂਜੀ
ਅੱਛਾ ਲੱਭੇ, ਜਿਵੇਂ ਹੁਣ ਆਪਾਂ ਗੱਲ ਕਰ ਲਈਏ ਵੀ ਤੇਰੀ ਇਸ ਝੋਟੀ ਬਾਰੇ ਹਨਾ, ਵੀ ਇਹ ਜਿਹੜੀ ਤੇਰੀ ਝੋਟੀ ਲੰਮੀ ਲੰਮੀ ਵੀ ਪੂਰੀ ਆ ਗਈ, ਬੇਲ ਦੀ ਚੰਗੀ ਆ ਗਈ ਹਨਾ।
ਹਾਂਜੀ, ਪੂਰੀ ਚੰਗੀ ਹੈਗੀ ਜੀ। ਨਹੀਂ ਸੂਆ ਤੀਜਾ ਸੂਈ ਜੀ।
ਸੂਆ ਦੱਸ ਪਹਿਲਾਂ ਤਾਂ ਮੈਨੂੰ ਇਹ। ਤੀਜਾ ਸੂਆ ਓਰੀਜਨਲ?
ਹਾਂਜੀ, ਓਰੀਜਨਲ ਜੀ।
ਠੀਕ ਆ, ਤੀਜਾ ਸੂਆ। ਤੇ ਦਿਨ ਕਹਿ ਹੋ ਗਏ?
ਦੇਣਾ ਜਿਹਨੂੰ ਤੇਰਾਂ ਹੋ ਗਈ ਸੂਈ ਨੂੰ, ਤੇਰਾਂ ਦਿਨ ਹੋ ਗਏ।
ਤੇਰਾਂ ਦਿਨ ਸੂਈ ਨੂੰ ਹੋ ਗਏ।
ਹਾਂਜੀ, ਮਗਰ ਕੱਟਾ ਜੀ।
ਤੇ ਮਗਰ ਕੀ ਇਹਦੇ? ਅੱਛਾ, ਕੱਟਾ ਹੈਗਾ ਮਗਰ। ਤੇ ਤੇਰਾਂ ਦਿਨ ਦੇ ਵਿੱਚ ਹੁਣ ਮੈਨੂੰ ਐਂ ਦੱਸ ਦੇ, ਗੱਲ ਸੁਣ ਲੈ ਮੇਰੀ ਇੱਕ, ਦੁੱਧ ਆਪਾਂ ਉਨਾ ਹੀ ਦੱਸਣਾ ਲੱਭਿਆ ਵੀ ਜਿੰਨਾ ਤੇਰੇ ਘਰੇ ਆ ਕੇ ਕੋਈ ਦੋ ਡੰਗ ਤਿੰਨ ਡੰਗ ਬੰਦਾ ਡੱਬੇ ਮਾਰ ਲੇ।
ਹਾਂਜੀ, ਦੁੱਧ ਵੀਰੇ ਹੈ ਸੋਲਾਂ, ਆਪਾਂ ਪੰਦਰਾਂ ਕਿਲੋ ਦੇ ਡੱਬੇ ਮਰਵਾ ਦੇਂਗੇ ਜਮਾ, ਕੋਈ ਮਰਵਾ ਲੇ।
ਅੱਛਾ, ਹੁਣ ਹੈ ਸੋਲਾਂ, ਹੁਣ ਪੰਦਰਾਂ ਗਰੰਟੀ ਵਾਲੇ।
ਹਾਂ ਹੈ ਸੋਲਾਂ ਜਮਾ, ਪੰਦਰਾਂ ਪੰਦਰਾਂ ਦੇ ਡੱਬੇ ਮਾਰ ਲਏ ਕੋਈ ਆ ਕੇ ਕਦੋਂ ਮਰਜੀ।
ਠੀਕ ਹੈ ਗੱਲ, ਵੈਰੀ ਗੁੱਡ।
ਹਾਂਜੀ
ਅੱਛਾ, ਹੁਣ ਸੋਲਾਂ ਲੀਟਰ ਆਪਾਂ ਦੁੱਧ ਮੰਨਦੇ ਆਂ ਇਹਦੇ ਥੱਲੇ, ਕਿੰਨਾ ਕੁ ਦੁੱਧ ਮਤਲਬ ਹੁਣ ਇਹ ਪਾ ਸਕਦੀ ਹੈ?
ਹਾਂਜੀ ਹਾਂਜੀ, ਪਾ ਦੂਗੀ ਸਤਾਰਾਂ ਅਠਾਰਾਂ ਕਿਲੋ ਦੁੱਧ ਆਰਾਮ ਨਾਲ ਮੈਂ ਸੀ।
ਅੱਛਾ
ਹਾਂ, ਮੈਲੇ ਮੂਲੇ ਲੱਗ ਕੇ ਚੱਲੂਗੀ। ਬਾਕੀ ਹੁਣ ਝੜ ਚ ਆ ਗਈ ਮੈਂ ਨਹੀਂ, ਹੁਣ ਨੂੰ ਕਰ ਜਾਣੀ ਤਿਆਰ ਜੀ ਇਹਨਾਂ ਦਾ।
ਠੀਕ ਹੈ ਗੱਲ।
ਹਾਂਜੀ,
ਤੇ ਇਹ ਆਈ ਕਿਹੜੇ ਪਾਸਿਓਂ ਮੈਨੂੰ?
ਇਹ ਆਪਣੀ ਹਰਿਆਣੇ ਆਈ ਹੈ ਜੀ।
ਹਰਿਆਣੇ ਚੋਂ ਆਈ ਹੋਈ ਹੈ।
ਹਾਂਜੀ,
ਖੋਲ ਫਿਰ ਕਰ ਆਪਾਂ ਤੋੜ ਕੇ ਦਿਖਾਈਏ। ਲੈ ਵੀ ਮਗਰ ਕੱਟਾ ਤੇ ਤੀਜਾ ਸੂਆ ਸੂਈ ਹੋਈ ਨੂੰ ਤੇਰਾਂ ਦਿਨ ਹੋ ਗਏ ਇਸ ਮੱਝ ਨੂੰ। ਲੰਮੀ ਦੇਖ ਲਓ ਹੁਣ ਤੁਸੀਂ ਹਨਾ, ਲੰਮੀ ਵੀ ਪੂਰੀ ਆਏ ਨਹੀਂ ਹੈਗਾ ਯਾਰ ਵੀ ਕਿਸੇ ਪਾਸੇ ਬੇਲ ਦੀ ਘੱਟ ਹੋਊਗੀ, ਇਹ ਮੇਰਾ ਕਰਕੇ ਥੋੜਾ ਜਿਹਾ ਉੱਪਰ ਦਾ ਜ਼ਰੂਰ ਕਰੂਗੀ। ਬਾਕੀ ਨਾ ਜਿਹੜਾ ਲੇਵਾ ਯਾਰ ਕਰਮ ਵਾਲੀ ਦਾ ਲੇਵਾ ਤਾਂ ਹਨਾ, ਇਹ ਮੈਂ ਨੇੜੇ ਇੱਕ ਮਿੰਟ ਹੌਲੀ ਆ ਦੇਖੋ, ਲੇਵੇ ਤਾਂ ਨਾੜਾ ਨੂੜਾ ਬਾਹਲੇ ਸੋਹਣੇ। ਇਹ ਇੱਧਰ ਚੱਲ, ਕੋਈ ਗੱਲ ਨਹੀਂ, ਬੱਚੇ ਨੂੰ ਕੁਛ ਨਹੀਂ ਕਰਦੇ। ਲੈ ਚੱਲ ਇੱਧਰ ਲੱਭੇ। ਇਹ ਆਹ ਦੇਖ ਲਓ, ਸਿੰਗਾਂ ਦੀ ਵੀ ਜਿਹੜੀ ਹੈਗੀ ਨਾ ਪੂਰੀ ਸੋਹਣੀ, ਪਰ ਇੱਧਰਲੇ ਥਣ ਦੇਖ ਲਓ ਲੇਵੇ ਨੂੰ ਜਿਹੜਾ ਲੱਗਿਆ ਜਮਾਂ ਐਨ ਕੱਲਾ ਕੱਲਾ। ਇਹ ਕਰਮ ਵਾਲੀ ਜਿਹੜੀ ਹੈਗੀ ਨਾ, ਆਹ ਦੇਖੋ ਹੁਣ ਤੁਸੀਂ ਥਣ ਲੇਵੇ ਦੀ ਜਿਹੜੀ ਹੈਗੀ ਪੂਰੀ ਸਾਫ਼ ਆ। ਖੜਾ ਲਾ ਲੱਭੇ, ਕੋਈ ਨਹੀਂ। ਇਹ ਆਹ ਦੇਖੋ ਹੁਣ ਤੁਸੀਂ ਇੱਧਰਲੀ ਸਾਈਡ ਚੈੱਕ ਕਰ ਲਓ ਹੁਣ ਥਣ ਲੇਵੇ ਦੀ। ਹੌਲੀ ਹੌਲੀ ਲੈ ਚੱਲ ਕਰਾਂ ਇੱਧਰਲੇ ਪਾਸੇ ਲੱਭੇ, ਲੈ ਚੱਲ ਲੈ ਚੱਲ।
ਆਜੋ
ਲੈ ਆਹ ਦੇਖ ਲਓ, ਸਿੰਗਾਂ ਸੁੰਗਾਂ ਦੀ ਪੂਰੀ ਸੋਹਣੀ ਆ ਗਈ। ਬਾਕੀ ਥੱਲੋਂ ਕਰਮ ਵਾਲੀ ਨੇ ਜਿਹੜਾ ਨਾ ਥਣ ਲੇਵਾ ਤਿਆਰ ਕੀਤਾ ਯਾਰ, ਐਨ ਕੱਲਾ ਕੱਲਾ ਥਣ ਲੇਵੇ ਨੂੰ ਜਿਹੜਾ ਲੱਗਿਆ ਹੋਇਆ। ਇੱਥੇ ਤੁਸੀਂ ਨਾ ਜਿਵੇਂ ਮਰਜ਼ੀ ਤਸੱਲੀ ਕਰ ਲਿਓ ਆਪਦੀ ਭਾਈ। ਤੇ ਇੱਧਰੋਂ ਮੈਂ ਲੇਵੇ ਦੀਆਂ ਜਮਾਂ ਐਨ ਪੂਰਾ ਕੋਲੇ ਲਾ ਦਾਂ। ਦੇਖੋ ਨਾੜਾਂ ਨੂੜਾਂ ਲੇਵੇ ਤੇ ਪੂਰੀਆਂ ਚੰਗੀਆਂ ਨੇ। ਲੈ ਚੱਲ ਲੱਭਿਆ ਕਰਾਂ, ਕੋਈ ਗੱਲ ਨਹੀਂ।
ਆਜੋ।
ਹੁਣ ਤੁਸੀਂ ਇਹ ਦੇਖ ਲਓ ਵੀ ਸਿੰਗਲ ਹੱਡੀ ਮੱਝ ਆ, ਕੋਈ ਆਈ ਨਹੀਂ ਹੈਗਾ। ਤੇ ਲੱਭੇ ਸੀਲ ਠੰਡੀ ਦਾ ਕਿਵੇਂ ਹੈਗਾ?
ਸੀਲ ਠੰਡੀ ਤਾਂ ਜਿੰਨੀ ਕਹਦੇ ਉਨੀ ਹੈ।
ਅੱਛਾ,
ਬੱਚੇ ਦਾ ਇਹਨੂੰ ਕੋਈ ਜਿਵੇਂ ਹੁਣ ਤਾਜੀ ਸੂਈ ਆ ਉਹ ਕਰਦੀ ਤਾਂ ਦੇਖੋ ਹੇਜ ਤਾਂ ਕਰਨਾ ਹੀ ਆ ਪਸ਼ੂ ਨੇ, ਪਰ ਧਾਰ ਵੇਲੇ ਆਏ ਨਹੀਂ ਵੀ ਇਹਨੇ ਛਡਾਉਣੀ ਛਡਾਉਣਾ ਬੱਚਾ, ਉਹ ਭਾਵੇਂ ਜਦੋਂ ਮਰਜ਼ੀ ਥਾਪੀ ਮਾਰ ਕੇ ਬਹਿ ਜਾਓ, ਇਹਨੂੰ ਕੋਈ ਚੱਕਰ ਨਹੀਂ।
ਹਾਂ ਹਾਂ, ਅੱਛਾ ਵੀ ਬਿਨ ਬੱਚੇ ਤੋਂ।
ਬਿਨ ਬੱਚੇ ਤੋਂ ਆਪਾਂ ਬਹਿ ਕੇ ਤੁਹਾਨੂੰ ਦਿਖਾ ਦਿੰਨੇ ਆ।
ਅੱਛਾ, ਬਿਨ ਬੱਚੇ ਤੋਂ ਜਿਵੇਂ ਮਰਜ਼ੀ ਥਾਪੀ ਮਾਰ ਲਾ।
ਹਾਂਜੀ, ਇਦਾਂ ਇਹਨੂੰ ਤੁਸੀਂ ਇੱਥੇ ਖੜੇ ਹੋ ਮਾੜਾ ਜਿਹਾ, ਤੁਹਾਨੂੰ ਦਿਖਾ ਹੀ ਦਿੰਨੇ ਆਪਾਂ।
ਹਾਂ ਲੈ ਦੇਖ ਲੈਨੇ ਆਪਾਂ।
ਇਹ ਦੇਖੋ ਖੁੱਲੀ ਛੱਡ ਕੇ ਕੋਈ ਇਹਨੂੰ ਚੱਕਰ ਨਹੀਂ। ਇਹ ਦੇਖੋ ਲੈ ਪੁੱਤ ਓਏ,
ਗੱਲ ਪੱਕੀ ਹੈ, ਗੱਲ ਪੱਕੀ ਹੈ। ਇਹ ਨਹੀਂ ਸਹੀ ਗੱਲ ਹੈ।
ਦੇਖੋ। ਹਾਂ, ਕੋਈ ਇਹਨੂੰ ਇਹ ਜਿਹਾ ਹੋਣੀ ਖੁੱਲੀ ਛੱਡ ਕੇ ਚਲੋ ਭਾਵੇਂ ਜਮਾ ਜਮਾ ਐ ਮੌਜ ਨਾਲ ਖੜ ਜੂ ਜਿਵੇਂ ਮਰਜੀ।
ਹਾਂ, ਜਿਵੇਂ ਮਰਜ਼ੀ ਖੜ ਜੂ।
ਹਾਂ,
ਲੈ ਵੀ ਆਹ ਜਿਹੜੀ ਅੱਜ ਆਪਣੀ ਤਰੀਕ ਕਿੰਨੀ, ਅੱਜ ਅੱਠ ਅੱਠ ਤਰੀਕ ਆ ਤੇ ਨੌਵਾਂ ਮਹੀਨਾ, ਤੇ ਅੱਜ ਜਿਹੜੀ ਆਪਾਂ ਇਹ ਤੜਕੇ ਦੇ ਸਮੇਂ ਵੀਡੀਓ ਬਣਾਉਣੇ ਆ, ਘੱਟੋ ਘੱਟ ਨੌ ਸਾਢੇ ਨੌ ਵਜੇ ਦਾ ਟਾਈਮ ਆ ਮਿੱਤਰੋ।
ਅੱਜ ਤਰੀਕ ਅੱਠ ਜੀ, ਨੌਵਾਂ ਮਹੀਨਾ ਜੀ।
ਤੇ ਉਹ ਦੇਖ ਲਾ, ਲੈ ਵੀ ਬੱਚਾ ਵੀ ਜਿਹੜਾ ਹੈਗਾ ਚੁੰਗਣ ਲੱਗ ਗਿਆ। ਲੈ ਚੱਲ, ਕੋਈ ਗੱਲ ਨਹੀਂ ਇਹਨੂੰ, ਲੈ ਚੱਲ ਲੈ ਚੱਲ ਅੰਦਰਲੇ ਪਾਸੇ ਲੈ ਚੱਲ।
ਆਇਓ ਜੀ ਆਪ ਤੇ
ਨਹੀਂ ਆਹ ਤਾਂ ਤੇਰੀ ਗੱਲ ਹੀ ਬਣ ਗਈ, ਮੈਂ ਤਾਂ ਕਹਿਣਾ ਵੀ।
ਨਹੀਂ ਸੀਲ ਠੰਡੀ ਫੁੱਲ ਜਮਾ ਜਿੰਨੀ ਕਹਦੇ ਉਨੀ ਹੈ ਜੀ।
ਹੂੰ ਤੇ ਲੱਭੇ ਫਿਰ ਤੇਰਾ ਝੋਟੀ ਦਾ ਰੇਟ ਕੀ ਕਰਤਾ?
ਰੇਟ ਵੀਰੇ ਫੋਨ ਤੇ ਕਰ ਦੇਂਗੇ।
ਅੱਛਾ, ਰੇਟ ਫੋਨ ਤੇ ਹੋ ਜੂ, ਕਿਵੇਂ ਜਾਇਜ਼ ਰਹੂ?
ਹਾਂਜੀ, ਰੇਟ ਫੋਨ ਤੇ ਹੋ ਜਾਊਗਾ, ਜਮਾ ਜਾਇਜ਼ ਰਹੂ, ਬਿਲਕੁਲ ਜਾਇਜ਼ ਜੀ।
ਅੱਛਾ ਠੀਕ ਆ, ਲਿਆ ਕਰਾਂ, ਕੋਈ ਗੱਲ ਨਹੀਂ।
ਹਾਂਜੀ,
ਨੰਬਰ ਬੋਲੀ ਲੱਭਿਆ।
ਨੰਬਰ ਆਪਣਾ ਬਾਹਠ ਅੱਠ ਸੌ ਇੱਕ ਜੀ, ਪੰਤਾਲੀ ਜ਼ੀਰੋ ਅਠੱਤੀ ਜੀ।
ਬਾਹਠ ਅੱਠ ਸੌ ਇੱਕ ਪੰਤਾਲੀ ਜ਼ੀਰੋ ਅਠੱਤੀ। ਲੈ ਵੀ ਮਿੱਤਰੋ, ਇਹ ਤਾਂ ਸੀ ਬਾਈ ਲੱਭੇ ਕੋਲੇ ਇੱਕ ਜਿਹੜੀ ਸੂਈ ਸਵਾਈ ਮੱਝ ਬਾਈ ਹਰਿਆਣੇ ਤੋਂ ਲੈ ਕੇ ਆਇਆ ਜਿਹੜੀ, ਹਨਾ, ਵੀ ਇਹ ਵੀ ਆਪਾਂ ਤੁਹਾਨੂੰ ਦਿਖਾਤੀ।
ਹਾਂਜੀ,
ਬਾਕੀ ਜਿਹੜੇ ਬਾਈ ਦੇ ਘਰੇ ਪਸ਼ੂ ਰੱਖੇ ਹੋਏ ਆ ਨਾ, ਉਹ ਵੀ ਚੰਗੇ ਹੀ ਨੇ। ਤੇ ਇੱਥੋਂ ਜੇ ਮੈਂ ਫੇਰ ਦਿਖਾ ਦਾਂ, ਲੈ ਆਹ ਦੇਖ ਲਓ, ਪੰਡ ਲੇਵੇ ਦੀ ਤਿਆਰ ਕਰੀ ਖੜੀ ਆ, ਸੂਈ ਸਵਾਈ ਆ, ਕੋਈ ਮਤਲਬ ਉਹ ਨਹੀਂ ਹੈਗਾ ਵੀ।
ਦੇਖੋ ਇੱਕ ਆਪਾਂ ਗੱਲ ਹੋਰ ਕਹਿ ਦਈਏ ਬਾਈ ਰਮਨ ਹਨਾ, ਵੀ ਅੱਜ ਆਪਾਂ ਆਦੇ ਘਰੋਂ ਪੰਦਰਾਂ ਲੀਟਰ ਮਣਿਆ ਕੇ ਦੇਣਾ ਜੀ, ਤੇ ਸਵੇਰੇ ਆਪਾਂ ਨੂੰ ਬੰਦਾ ਕੋਈ ਲਾਂਭਾ ਨਾ ਦੇਵੇ, ਅਗਲਾ ਚੋ ਕੇ ਲਿਜਾਵੇ, ਚਾਹੇ ਅਗਲਾ ਧਾਰਾ ਮਾਰ ਕੇ ਲਿਜਾਵੇ ਹਨਾ, ਵੀ ਫੇਰ ਆਪਾਂ ਲਾਂਭਾ ਨਹੀਂ ਉੱਟਣਾ ਇਸ ਚੀਜ਼ ਦਾ ਵੀ ਕੋਈ ਆਪਾਂ ਨੂੰ ਆਖੇ ਸਾਡੇ ਇਹਨੇ ਬਾਰਾਂ ਦਿੱਤਾ, ਸਾਡੇ ਦਸ ਦਿੱਤਾ ਨਹੀਂ।
ਹਾਂ ਹਾਂ, ਠੀਕ ਹੈ ਠੀਕ ਹੈ ਠੀਕ ਹੈ ਗੱਲ,
ਹਾਂ, ਵੀ ਉਹ ਆਪਣੇ ਘਰੇ ਆਦਾ ਚਾਰ ਡੰਗ ਪੰਜ ਡੰਗ ਤਸੱਲੀ ਕਿੰਨੀ ਕਰ ਲੇ, ਉਹ ਆਦੀ ਆਦੀ ਅਗਲੇ ਦੀ ਜ਼ਿੰਮੇਵਾਰੀ ਬਣਦੀ ਹੈ ਜੀ, ਕਰ ਸਕਦਾ।
ਹਾਂ ਸਹੀ ਗੱਲ ਆ।
ਹਾਂਜੀ,
ਚਲੋ ਆ ਜਾ ਕਰਾਂ ਫਿਰ ਬਾਹਰਲੇ ਪਸ਼ੂਆਂ ਤੇ ਵੀ ਮਾੜੀ ਝਲਕ ਇੱਕ ਵਾਰੀ ਹੋਰ ਮਰਵਾਉਣੀ ਆ ਆਪਾਂ। ਇਹਨੂੰ ਬੰਨ ਦੇ ਕਿ ਫਿਰਦੀ ਰਹੂ
ਆ ਜਾਓ ਬਈ। ਉਹ ਤਾਂ ਫਿਰਦੀ ਰਹੂ, ਉਹ ਨਹੀਂ ਕੁਛ ਕਹਿੰਦੀ ਓਏ, ਉਹ ਨਹੀਂ ਕੁਛ ਕਹਿੰਦੀ, ਉਹ ਤਾਂ ਐਂ ਫਿਰਦੀ ਰਹੂ।
ਹੈਂ। ਸਹੀ ਗੱਲ ਆ। ਅੱਛਾ ਰੱਬੀ, ਜਿਵੇਂ ਯਾਰ ਮੈਨੂੰ ਇੱਕ ਗੱਲ ਦੱਸ ਵੀ ਯਾਰ ਇੱਕ ਸਿੱਖਿਆ ਮੈਂ ਲੈਣਾ ਵੀ ਯਾਰ ਜਿਹੜਾ ਆਪਾਂ ਇਹ ਜਿਹਾ ਰੇਤਾ ਰੱਖਦੇ ਆ ਥੱਲੇ, ਵੀ ਇਹ ਤੇਰੇ ਪਸ਼ੂਆਂ ਦਾ ਰੰਗ ਤਾਂ ਹੀ ਕਾਲਾ,
ਹਾਂਜੀ, ਹਾਂਜੀ। ਇਹ ਵੀਰੇ ਦੇਖੋ ਇਸੇ ਕਰਕੇ ਕਾਲਾ ਜੀ ਰੰਗ ਇਹ। ਇੱਕ ਤਾਂ ਆਪਣਾ ਰੇਤਾ ਇਹਨਾਂ ਨੂੰ ਮਿਲਦਾ, ਦੂਸਰੀ ਗੱਲ ਨਾ ਹੀ ਛਾਂ ਨਾ ਹੀ ਧੁੱਪ, ਦੋਨੇ ਚੀਜ਼ਾਂ ਹੀ ਮਿਲ ਰਹੀਆਂ ਨੇ ਮੈਸਾਂ ਨੂੰ ਜੀ, ਹਨਾ।
ਹਨਾ? ਹਾਂ, ਠੀਕ ਹੈ ਗੱਲ,
ਬਾਕੀ ਤੁਸੀਂ ਸਾਰੇ ਮੱਝ ਪਸ਼ੂ ਦੇਖ ਲਓ, ਹੁਣ ਕੂਲਰਾਂ ਥੱਲੇ, ਪੱਖਿਆਂ ਥੱਲੇ ਤੇ ਫੌਗਰਾਂ ਥੱਲੇ ਬੈਠੇ ਹੋਣ, ਉਹ ਆਹ ਜਗਾਲੀ ਨਹੀਂ ਵੜਦੇ ਤੇ ਮੌਜ ਨਾਲ ਜਗਾਲੀ ਕਰੀ ਜਾਂਦੇ ਸਾਰੇ ਪਸ਼ੂ ਆਪਣੇ, ਹਨਾ।
ਸਹੀ ਸਹੀ ਗੱਲ ਆ। ਸਾਰੇ ਦੇ ਸਾਰੇ ਐ ਨਹੀਂ ਹੈਗਾ ਵੀ ਕਿਸੇ ਪਾਸਿਓਂ ਕੋਈ ਪਸ਼ੂ ਚੁੱਪ ਜੇ ਕਰਕੇ ਬੈਠਾ ਜਾਂ, ਹਨਾ?
ਹਾਂ, ਤੇ ਵੀ ਕੋਈ ਹਾਂ ਚੁੱਪ ਜੇ ਕਰਕੇ ਬੈਠਾ ਜਾਂ ਕੋਈ ਇਹ ਤੰਗ ਹੋ ਰਿਹਾ ਗਰਮੀ 'ਚ ਹੌਂਕ ਰਿਹਾ ਕੋਈ, ਹਨਾ, ਐਦਾਂ ਦੀ ਕੋਈ ਦਿੱਕਤ ਹੀ ਨਹੀਂ ਜਮਾ।
ਹਾਂ, ਸਹੀ ਗੱਲ ਹੈ। ਇਹ ਯਾਰ ਰੇਤੇ ਦਾ ਤਾਂ ਜੇ ਗੱਲ ਕਰਕੇ ਬਹੁਤ ਮੁੱਖ ਉਹ ਹੈਗਾ।
ਹਾਂਜੀ,
ਦੁੱਧ ਵੀ ਯਾਰ ਮੈਨੂੰ ਤਾਂ ਐਂ ਲੱਗਦਾ ਇੱਥੇ ਬਹਿ ਕੇ ਪਸ਼ੂ ਵੱਧ ਦਿੰਦੇ ਹੋਣਗੇ ਯਾਰ।
ਦੁੱਧ ਦਾ ਤਾਂ ਫਰਕ ਪੈਣਾ ਹੀ ਪੈਣਾ ਵੀਰੇ ਇਹਨਾਂ ਦਾ, ਦੇਖੋ ਹਨਾ।
ਪੰਜ ਹਜ਼ਾਰ ਤੋਂ ਤਾਂ ਹੁਣੀ ਸਟਾਇਆ, ਚਾਰ ਪੰਜ ਦਿਨ ਹੀ ਹੋਏ।
ਹਾਂ ਹਾਂ, ਰੇਤਾ ਗੱਲ ਗਿਆ ਹੁਣ ਮਿਲਦਾ ਨਹੀਂ ਹੈਗਾ ਹਰੇਕ ਨੂੰ ਤਾਂ, ਸਾਨੂੰ ਵੀ ਨਹੀਂ, ਸਾਡਾ ਰੇਤਾ ਟਿੱਬਿਆਂ ਦਾ ਪਿੰਡ ਸੀ, ਸਾਨੂੰ ਨਹੀਂ ਰੇਤਾ ਮਿਲਦਾ ਜੀ।
ਅੱਛਾ ਜੀ, ਠੀਕ ਆ। ਲੈ ਵੀ ਆਹ, ਅੱਛਾ ਚਲੋ, ਲਓ ਵੀ ਇਹ ਜਿਹੜੇ ਹੈਗੇ ਆ ਬਾਈ ਦੇ ਲੱਭੇ ਦੇ ਪਸ਼ੂ।
ਹਾਂ, ਤੇ ਬਾਕੀ ਆਪਾਂ ਚਲੋ ਪ੍ਰਮਾਤਮਾ ਸੁੱਖ ਰੱਖੇ, ਇਸ ਮੈਂਸ ਦਾ ਆਪਾਂ ਦੁੱਧ ਆਈ ਵੀਡੀਓ 'ਚ ਦੱਸ ਦਿੰਦੇ ਸੀ ਹਨਾ, ਤੇ ਆਪਾਂ ਇਹ ਆਉਣ ਵਾਲੇ ਕੁਝ ਦਿਨਾਂ 'ਚ ਹੀ ਲੈਬ ਕਰਾਵਾਂਗੇ ਇਹਨੂੰ।
ਹਾਂ, ਅੱਛਾ
ਹਾਂਜੀ, ਵੀ ਇਹਨੂੰ ਆਪਾਂ ਲੈਬ ਚਵਾਈ ਕਰਾਵਾਂਗੇ ਇਹਦੀ।
ਠੀਕ ਹੈ।
ਇਹ ਥੋੜ੍ਹਾ ਜਿਹਾ ਇਹਦੀ ਲੈਬ ਚਵਾਈ ਹੁਣ ਕਰਾਉਣੀ ਸੀ, ਉਹ ਹੀਟ ਚ ਆਉਣ ਕਰਕੇ ਇਹਦੇ ਆਪਾਂ ਟੀਕਾ ਕਿਰਾ ਲਵਾ ਤਾ ਜੀ, ਹੁਣ ਟੀਕਾ ਭਰਾਤਾ ਜੀ।
ਹੂੰ, ਭਰਾ ਤਾਂ ਠੀਕ ਆ। ਅੱਛਾ
ਤੇ ਬਸ ਹੁਣ ਚਲੋ ਪ੍ਰਮਾਤਮਾ ਸੁੱਖ ਰੱਖੇ, ਥੋੜ੍ਹੇ ਦਿਨਾਂ 'ਚ ਹੀ ਆਪਾਂ ਇਹਨੂੰ ਆਉਣ ਵਾਲੇ ਦਿਨਾਂ 'ਚ ਲੈਬ ਕਰਾਵਾਂਗੇ।
ਠੀਕ ਹੈ। ਅੱਛਾ ਲੱਭੇ, ਜਿਵੇਂ ਮੰਨ ਕੇ ਚੱਲ ਗਏ ਆਪਾਂ ਉਦੋਂ ਮਤਲਬ ਕਹਿੰਦੇ ਹੁੰਦੇ ਸੀਗੇ ਵੀ ਇਹਦਾ ਦੁੱਧ ਘੱਟੋ ਘੱਟ ਵੀ ਵੀਹ ਬਾਈ ਬਾਈ ਆਪਾਂ ਕਹਿੰਦੇ ਰਹੇ ਹਾਂ, ਹਨਾ?
ਹਾਂਜੀ, ਕਹਿੰਦੇ ਰਹੇ। ਹਾਂਜੀ
ਤੇ ਮਤਲਬ ਜਿਵੇਂ ਹੁਣ ਖੜੀ ਆ, ਚਲੋ ਪਤਾ ਲੱਗ ਹੀ ਜਾਊ ਪਹਿਲੀ ਗੱਲ ਤਾਂ ਦਰਸ਼ਕਾਂ ਨੂੰ ਵੀ ਕਿੰਨੇ ਕੁ ਦੁੱਧ ਦੀ ਆਸ ਆ ਹੁਣ ਵੀ ਆਪਾਂ ਨੂੰ।
ਹਾਂਜੀ। ਹੁਣ ਵੀ ਵੀਰੇ ਬਸ ਅਸਲ ਤਾਂ ਬੋਲਣ ਨਾਲ ਮੈਂ ਕਹਿੰਦਾ ਜੇ ਆਪਾਂ ਤੋਲ ਦਈਏ ਹਨਾ ਆਉਣ ਵਾਲੇ ਦਿਨਾਂ 'ਚ, ਫਿਰ ਨਜ਼ਾਰਾ ਜਿਹਾ ਆ ਜਾਊਗਾ ਹਨਾ।
ਹਾਂ ਹਾਂ, ਚੱਲ ਫਿਰ ਠੀਕ ਹੈ ਗੱਲ, ਸਸਪੈਂਸ ਰੱਖ ਲਾ।
ਹਾਂ, ਸਸਪੈਂਸ ਰੱਖਣਾ ਜ਼ਰੂਰੀ ਹੈ।
ਸਹੀ ਗੱਲ ਆ। ਹਾਂ ਨਹੀਂ, ਤੇਰੀ ਜਿਹੜੀ ਹੈਗੀ ਹੈ ਨਾ ਆਹ ਮੱਝ ਵੀ ਜਿਹੜੀ ਊਂ ਲੰਮੀ ਲੰਮੀ ਪੂਰੀ ਆ ਤੇ ਚੰਗੀ ਚੰਗੀ ਆ।
ਹਾਂ ਹਾਂਜੀ,
ਤੇ ਕੋਈ ਗੱਲ ਨਹੀਂ ਲੱਭੇ, ਫਿਰ ਧੰਨਵਾਦ ਤੇਰਾ ਬਹੁਤ ਬਹੁਤ।
ਧੰਨਵਾਦ ਬਾਈ ਬਹੁਤ ਬਹੁਤ।
ਲਓ ਵੀ ਜਿਹੜੀ ਆਪਾਂ ਬਾਈ ਲੱਭੇ ਦੀ ਮੱਝ ਦਿਖਾਈ ਆ, ਉਹ ਤੁਸੀਂ ਜਿਵੇਂ ਮਰਜ਼ੀ ਬਾਈ ਨੇ ਵੀ ਕਹੇ ਤਾਂ ਤਸੱਲੀ ਕਰਕੇ ਲਿਜਾ ਸਕਦੇ ਹੋ। ਤੇ ਕਿਵੇਂ ਲੱਗੇ ਬਾਈ ਦੇ ਪਸ਼ੂ ਦੱਸਿਓ ਜਰੂਰ।
ਉਹ ਝੋਟੀ ਪਹਿਲਣ ਹੈ ਨਾਲੇ Ramandeep, ਉਹ ਝੋਟੀ ਪਹਿਲਣ ਹੈਗੀ, ਉਹ ਵੀ ਉਹ ਬੈਠੀ ਗਾਲਾਂ ਕਰੀ ਜਾਂਦੀ ਹੈ।
ਧੰਨਵਾਦ। ਹਾਂਜੀ, ਕਿਹੜੀ ਦੱਸ ਦਿਓ, ਬਾਪੂ ਗੁੱਸੇ ਹੋ ਜਾਊਗਾ ਤੇਰੇ ਨਾਲ, ਤੇਰੇ ਟੰਬੇ ਵਾਲੇ ਪੈਣਗੇ।
ਆ ਝੋਟੀ ਹੈ ਜੀ, ਆ ਜਾਓ ਆ ਜਾਓ।
ਤੈਨੂੰ ਮੈਂ ਦੱਸਾਂ ਗੱਲ, ਆਪਾਂ ਤਾਂ ਕਰਤਾ ਸੀ ਕੰਮ
ਖੜਾ ਪੁੱਤ ਓਏ, ਡੱਡੋ ਖੜੀਓ
ਹੈ।
ਡੱਡੋ।
ਆ ਦੇਖਿਓ ਜਮਾ ਇੱਕੋ ਜੀ, ਆ ਇਹਦੀ ਮਾਂ ਆ ਗਈ, ਆ ਇਹਦੀ ਧੀ ਆ ਗਈ, ਹਨਾ?
ਹਾਂਜੀ ਹਾਂ,
ਇਹ ਤੇਰੀ ਪਹਿਲਾ ਸੂਆ, ਇਹ ਘਰ ਦੀ ਝੋਟੀ ਆ ਗਈ, ਹੋਮ ਬਰੀਡ ਆ ਗਈ।
ਇਹ ਪਹਿਲਣ ਜੀ, ਚਾਰ ਦੰਦ। ਇਹ ਘਰ ਦੀ ਆਪਣੀ ਘਰ ਦੀ ਹੋਮ ਬਰੀਡ ਹੈ ਜੀ। ਹਾਂਜੀ, ਇਹਨੂੰ ਵੀ ਆਪਾਂ ਸੁੱਖ ਰੱਖੀ ਮਾਲਕ ਨੇ, ਇਹਨੂੰ ਵੀ ਚਵਾਈ ਦੇਵਾਂਗੇ ਨਾਲ ਜੀ,
ਹਾਂ,
ਠੀਕ ਚ ਪਾਵਾਂਗੇ ਉਹਦੇ, ਫਿਰ ਤੈਨੂੰ ਦੱਸਾਂਗੇ ਵੀ ਹਾਂ ਵੀ ਇਹ ਵੀ ਕਿਵੇਂ ਆ।
ਇਕੱਠੀਆਂ ਹੀ ਚਵਾਵਾਂਗੇ ਇਹ।
ਇਹ ਤਾਂ ਝੜ ਚ
ਸਹੀ ਗੱਲ ਹੈ।
ਹਾਂਜੀ
ਆ ਗਈਆਂ ਥੋੜਾ ਜਿਹਾ, ਇੱਕ ਸਾਡਾ ਘਰੇ ਪ੍ਰੋਗਰਾਮ ਸੀਗਾ ਤਾਂ ਕਰਕੇ ਥੋੜਾ ਜਿਹਾ ਨਾ ਬਸ ਉਹ ਫਿਰ ਮੈਂ ਇਸ ਹੀਟ 'ਚ ਆ ਗਈ, ਉਹਦੇ ਟੀਕਾ ਭਰਾਉਣਾ ਪੈ ਗਿਆ, ਉਹ ਡੋਕੇ ਕਰਨ ਲੱਗ ਗਈ ਜਦੋਂ ਥੋੜਾ ਜਿਹਾ ਉਹ।
ਹਾਂ, ਉਹਦਾ ਟੀਕਾ ਭਰਾਉਣਾ ਪੈ ਗਿਆ। ਚਲੋ ਚੰਗੀ ਗੱਲ ਆ ਗਈ, ਕੁਛ ਨਹੀਂ ਹੁੰਦਾ।
ਹਾਂਜੀ
ਤੇ ਲੋ ਵੀ ਇਹ ਜੇ ਪਸ਼ੂ ਜਿਹੜੇ ਹੈਗੇ ਆ ਨਾ, ਮਤਲਬ ਆਪਾਂ ਕਹਿ ਦਈਏ ਵੀ ਬਹੁਤ ਥਾਂ ਤੇ ਤੁਹਾਨੂੰ ਮਿਲਣਗੇ, ਪਰ ਐਂ ਜੇ ਬੈਠੇ ਘੱਟ ਮਿਲਣਗੇ। ਠੀਕ ਆ ਵੀ, ਦੱਸਿਓ ਫਿਰ ਕਿਵੇਂ ਲੱਗੀ ਵੀਡੀਓ, ਹਨਾ?
ਠੀਕ। ਹਾਂਜੀ, ਚੰਗਾ ਬਾਈ, ਓਕੇ।
ਚੰਗਾ ਲੱਭਿਆ ਫਿਰ।